ਪਹੁੰਚਣਾ ਚਾਹੀਦਾ ਸੀ ਉਹ ਲੇਟ ਹੋ ਗਈ ਆ ਤੇ ਬਹੁਤ ਲੋਕਾਂ ਨੇ ਇਦਾਂ ਕਮੈਂਟ ਕੀਤੇ ਆ ਹਨਾ ਆ ਮੈਂ ਅ ਕੱਲ ਜਦੋਂ ਸਾਰਾ ਕੁਝ ਹੋਇਆ ਹਨਾ ਮੈਂ ਉੱਥੇ ਸੀਗੀ ਠੀਕ ਹੈ ਜੀ ਤੇ ਸਾਰਾ ਕੁਝ ਦੇਖਿਆ ਹਨਾ ਸਵੇਰ ਦਾ ਮੇਰਾ ਬਹੁਤ ਦਿਲ ਕਰਦਾ ਸੀ ਵੀ ਮੈਂ ਬੋਲਾਂ ਕੁਝ ਮੈਂ ਵੀਡੀਓ ਬਣਾਵਾ ਫਿਰ ਮੈਂ ਚੁੱਪ ਕਰ ਗਈ ਵੀ ਨਹੀਂ ਵੀ ਕਿਉਂਕਿ ਮੈਨੂੰ ਵੀ ਪਤਾ ਇੱਥੇ ਹੁਣ ਐਡਮਿੰਟਨ ਦੇ ਵਿੱਚ ਮੈਂ ਵੀ ਐਡਮਿੰਟਨ ਚ ਰਹਿਣੀ ਆ ਰਾਈਟ ਵੀਡੀਓ ਬਣਾਉਂਗੀ ਤੇ ਬਹੁਤ ਲੋਕੀ ਮੇਰੇ ਪਿੱਛੇ ਵੀ ਪੈਣਗੇ ਕਿਸੇ ਨੇ ਕੁਝ ਕਹਿਣਾ ਕਿਸੇ ਨੇ ਕੁਝ ਕਹਿਣਾ ਫਿਰ ਇਸੇ ਡਰ ਦੀ ਮਾਰੀ ਮੈਂ ਚੁੱਪ ਕਰ ਗਈ ਵੀ ਨਹੀਂ ਛੱਡ ਰਪਿੰਦਰ ਮੇਰਾ ਵੀ ਨਾਲ ਰਪਿੰਦਰ ਦਾ ਹਨਾ ਤੇ ਵੀ ਛੱਡ ਕੀ ਗੱਲ ਕੀ ਲੈਣਾ ਹਨਾ ਰਹਿਣ ਦਿੰਨੀ ਵੀਡੀਓ ਬਣਾਉਣ ਨੂੰ ਬਟ ਇਹ ਹੁੰਦਾ ਨਾ ਵੀ ਤੁਹਾਨੂੰ ਪਤਾ ਹੁੰਦਾ ਸਚਾਈ ਕੀ ਆ ਹਨਾ ਫਿਰ ਵੀ ਤੁਸੀਂ ਅਣਦੇਖਾ ਕਰਦੇ ਆ ਵੀ ਤੁਸੀਂ ਕਹਿੰਦੇ ਆ ਵੀ ਨਹੀਂ ਚਲ ਜੋ ਹੁੰਦਾ ਹੋਣ ਦੇ ਹਨਾ ਬਟ ਪਤਾ ਨਹੀਂ ਘਾਤੋ ਮੈਨੂੰ ਟੇਕ ਹੀ ਨਹੀਂ ਆਈ ਹੈਗੀ ਨਾ ਤੇ ਮੈਂ ਹੁਣ ਸੋਚਿਆ ਵੀ ਮੈਂ ਵੀਡੀਓ ਬਣਾਉਣੀ ਆ ਅੱਛਾ ਵੀਡੀਓ ਮੈਂ ਥੋੜੀ ਜਿਹਾ ਪਹਿਲਾਂ ਮੈਂ ਦਾ ਮੈਸੇਜ ਮੈਂ ਕਿਹਾ ਵੀ ਚਲ ਵੀਡੀਓ ਨਹੀਂ ਬਣਾਉਣੀ ਮੈਸੇਜ ਕਰ ਦਾਨੀ ਆ ਹਨਾ ਵੀ ਮੈਂ ਰਪਿੰਦਰ ਹੰਡਾ ਨੂੰ ਸਪੋਰਟ ਕਰ ਰਹੀ ਆ ਰਾਈਟ ਬਟ ਉਹ ਤੋਂ ਬਾਅਦ ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਜਿਹਦੇ ਕਰਕੇ ਮੈਂ ਹੁਣ ਵੀਡੀਓ ਬਣਾ ਰਹੀ ਆ ਵੀ ਰੁਪਿੰਦਰ ਹਾਂਡਾ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਉਹਦਾ ਬੁੱਕ ਹੋਇਆ ਹੋਇਆ ਸੀਗਾ ਤੇ ਜੋ ਵੀ ਹਾਰਡਮਿੰਟਨ ਦੇ ਵਿੱਚ ਹੋਇਆ ਹਨਾ ਸੋ ਉਹ ਸਾਰਾ ਕੁਝ ਦੇਖ ਕੇ ਤੇ ਜਿਹੜੇ ਉੱਥੋਂ ਦੇ ਜਿਹੜੇ ਪ੍ਰੋਮੋਟਰ ਸੀਗੇ ਸੋ ਉਹ ਉਹਨਾਂ ਨੂੰ ਇਹ ਲੱਗਾ ਜਾਂ ਮਤਾਂ ਨਹੀਂ ਉੜਦੀ ਉੜਦੀ ਖ਼ਬਰ ਮੇਰੇ ਤੱਕ ਪਹੁੰਚੀ ਆ ਵੀ ਉਹ ਇਹ ਕਹਿ ਰਹੇ ਆ ਜਿਹੜੇ ਇਹ ਰੁਪਿੰਦਰ ਹਾਂਡਾ ਨੇ ਜੋ ਇਹ ਕੀਤਾ ਵਾ ਸੋ ਇੱਥੇ ਵੀ ਜਿਹੜਾ ਉਹਦਾ ਸ਼ੋ ਹੈਗਾ ਪਾ ਕੈਨਸਲ ਕਰ ਦਿੰਦੇ ਨੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਵੀ ਉਹਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ ਰੁਪਿੰਦਰ ਹਾਂਡਾ ਐਡਮਿੰਟਨ ਦੇ ਵਿੱਚ 1.5 ਵਜੇ ਪਹੁੰਚ ਗਈ ਸੀ ਠੀਕ ਹੈ ਜੀ ਤੇ ਜਦੋਂ ਰੁਪਿੰਦਰ ਹਾਂਡਾ ਇੱਥੇ ਪਹੁੰਚੀ ਆ ਆ ਜਿਹੜੇ ਐਡਮਿੰਟਨ ਵਿੱਚ ਜਿਨ੍ਹਾਂ ਨੇ ਸ਼ੋ ਕਰਾਇਆ ਹਨਾ ਸੋ ਉਹ ਭੈਣ ਨੇ ਜੇ ਉਹਨਾਂ ਨੇ ਉਹਨਾਂ ਨੂੰ ਵੈਲਕਮ ਕਹਿਣਾ ਸੀਗਾ ਹਨਾ ਪਹਿਲੀ ਗੱਲ ਤਾਂ ਇਹ ਜਦੋਂ ਉਹ ਐਡਮਿੰਟਨ ਦੇ ਵਿੱਚ ਪਹੁੰਚੇ ਸੀਗੇ ਉੱਥੇ ਹੀ ਉਹ ਹੋਟਲ ਦੇ ਵਿੱਚ ਪਹੁੰਚਦੇ ਉਹਨਾਂ ਦਾ ਵੈਲਕਮ ਕਰਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਟਾਈਮਿੰਗ ਹੈਗਾ ਇੰਨੇ ਵਜੇ ਤੁਸੀਂ ਆਪਣਾ ਰੈਡੀ ਹੋ ਕੇ ਸ਼ੋਅ ਤੇ ਪਹੁੰਚ ਜਾਓ ਠੀਕ ਹੈ ਬਟ ਨਹੀਂ ਉਹਨਾਂ ਨੇ ਐਦਾਂ ਨਹੀਂ ਕੀਤਾ ਹੈਗਾ ਉਹ ਰਵਿੰਦਰ ਹੰਡਾ ਹੋਟਲ ਦੇ ਵਿੱਚ ਪਹਿਲਾਂ ਪਹੁੰਚੇ ਆ ਉਹ ਤੋਂ ਬਾਅਦ ਜਿਹੜੇ ਆਪਣੇ ਜਿਨ੍ਹਾਂ ਨੇ ਸ਼ੋਅ ਕਰਾਇਆ ਹੈਗਾ ਸੋ ਉਹਨਾਂ ਨੇ ਉਹਨੂੰ ਰਵਿੰਦਰ ਹੰਡਾ ਨੂੰ ਕਿਹਾ ਵੀ ਮੈਂ ਇੱਥੇ ਹੈਗੀ ਆ ਬੈਂਕਟ ਹਾਲ ਦੇ ਵਿੱਚ ਇੱਥੇ ਹੈਗੀ ਆ ਤੂੰ ਉੱਥੋਂ ਵਾਪਸ ਇੱਥੇ ਆ ਤੇ ਇੱਥੇ ਆ ਤੇ ਅਸੀਂ ਤੈਨੂੰ ਵੈਲਕਮ ਕਰਨਾ ਠੀਕ ਹੈ ਜੀ ਜੋ ਸੱਚ ਹੈਗਾ ਕਿਉਂਕਿ ਮੈਂ ਨਾਲ ਹੀ ਉਸ ਵਕਤ ਗਈ ਸੀ ਜੇ ਰਵਿੰਦਰ ਹੰਡਾ ਨੇ ਇਹ ਮੈਸੇਜ ਕੀਤਾ ਵੀ 1:30 ਵਜੇ ਇੱਥੇ ਸੀਗੇ ਤਾਂ ਸੱਚੀ ਐਡਮਿੰਟਨ ਦੇ ਵਿੱਚ ਪਹੁੰਚੇ ਹੋਏ ਸੀਗੇ ਅੱਛਾ ਜੀ ਫਿਰ ਅਸੀਂ ਉਹਨਾਂ ਦਾ ਜਿਹੜੇ ਉਹ ਭੈਣ ਜੀ ਹੈਗੇ ਮੈਂ ਉਹਨਾਂ ਦੇ ਨਾਲ ਗਈ ਉਹ ਮੈਨੂੰ ਲੈ ਕੇ ਗਏ ਵੀ ਆਪਾਂ ਵੈਲਕਮ ਕਰਦੇ ਆਂ ਵੀਡੀਓ ਬਣਾਉਣੀ ਸੀ ਚਲ ਠੀਕ ਆ ਉਹ ਵੀ ਜ਼ਰੂਰੀ ਹੈਗਾ ਹਨਾ ਮੈਂ ਮੰਨ ਲੈਣੀ ਆ ਠੀਕ ਆ ਹਰ ਇੱਕ ਚੀਜ਼ ਜ਼ਰੂਰੀ ਹੁੰਦੀ ਆ ਵੀਡੀਓ ਬਣਾਉਣੀ ਹੁੰਦੀ ਆ ਫੋਟੋਆਂ ਖਿੱਚਣੀਆਂ ਹੁੰਦੀਆਂ ਨੇ ਬਟ ਇਹ ਚੀਜ਼ ਉਸ ਟਾਈਮ ਨਹੀਂ ਕਰਨੀ ਸੀਗੀ ਤੁਹਾਨੂੰ ਵੀ ਪਤਾ ਸੀ ਲੇਟ ਹੋ ਰਿਹਾ ਅਸੀਂ ਜਿਹੜਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਉਹ ਆਪਾਂ ਆਪਾਂ ਇਹ ਕਹਿਆ ਸੀ ਵੀ ਪੌਣੇ 1 ਵਜੇ ਆਪਾਂ ਗੇਟ ਓਪਨ ਕਰ ਦੇਣੇ ਆ ਪੌਣੇ 1 ਵਜੇ ਜਾਂ 1 ਵਜੇ ਸਾਰੇ ਜਿਹੜੇ ਗੈਸਟ ਆਉਣੇ ਸ਼ੁਰੂ ਹੋ ਗਏ ਸੀਗੇ ਠੀਕ ਹੈ ਫਿਰ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ ਰੁਪਿੰਦਰ ਹੰਡਾ ਨੂੰ ਫਲਾਵਰ ਦਿੱਤੇ ਵੈਲਕਮ ਕੀਤਾ ਰੁਪਿੰਦਰ ਹੰਡਾ ਨੇ ਉਦੋਂ ਵੀ ਉਦੋਂ ਵੀ ਰੁਪਿੰਦਰ ਹੰਡਾ ਬਹੁਤ ਗੁੱਸੇ ਵਿੱਚ ਸੀਗੀ ਮੈਂ ਆਪ ਉਹਨਾਂ ਨੂੰ ਰੁਪਿੰਦਰ ਹੰਡਾ ਨੂੰ ਉਹਦਾ ਫੇਸ ਦੇਖਿਆ ਉਹ ਇੰਨੇ ਗੁੱਸੇ ਵਿੱਚ ਸੀਗੀ ਉਹ ਕੈਨ ਬੀ ਕੀ ਲੋਡ ਸੀ ਵੀ ਮੈਨੂੰ ਮਤਲਬ ਉਹ ਉਹ ਰੁਪਿੰਦਰ ਹੰਡਾ ਨੇ ਸਿੱਧਾ ਇਹ ਗੱਲ ਕਹੀਆਂ ਵੀ ਆਰ ਫਾਰਮੈਲਟੀ ਦੀ ਲੋਡ ਨਹੀਂ ਸੀਗੀ ਹਣਾ ਉਤੋਂ ਹੋਟਲ ਤੋਂ ਇੱਥੇ ਆਈ ਆ ਉਤੋਂ ਬਾਅਦ ਰੁਪਿੰਦਰ ਹੰਡਾ ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ ਤੇ ਭੈਣ ਜੀ ਨੇ ਕਿਹਾ ਵੀ 4:30 ਵਜੇ ਤੁਸੀਂ ਗੋਣਾ ਤੁਹਾਡਾ ਸਟਾਰਟ ਹੋ ਜਾਣਾ 4:30 ਵਜੇ ਠੀਕ ਹੈ ਉਤੋਂ ਬਾਅਦ ਰੁਪਿੰਦਰ ਹੰਡਾ ਸਿੱਧਾ ਹੋਟਲ ਚ ਗਈ ਆ ਤੇ ਉੱਥੇ ਉਹਨਾਂ ਨੂੰ ਮੇਕਅਪ ਆਰਟਿਸਟ ਉੱਥੇ ਆਇਆ ਤੇ ਉਹਨਾਂ ਨੂੰ ਤਿਆਰ ਕੀਤਾ ਤੇ ਤੁਸੀਂ ਇਹ ਦੇਖੋ ਵੀ ਜਿਹੜੇ ਆਪਾਂ ਅਸੀਂ ਸ਼ੋਅ ਕਰਾ ਰਹੇ ਆ ਠੀਕ ਆ ਸ਼ੋਅ ਹੋ ਰਿਹਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਆਪਾਂ 1 ਵਜੇ ਰੱਖਿਆ ਹੋਇਆ ਬਟ ਸ਼ੋਅ ਜਿਹੜਾ ਹੈਗਾ ਸਟਾਰਟ ਜਿਹੜਾ ਹੈਗਾ ਉਹ ਦਨਕੇ 3:30 ਵਜੇ ਸ਼ੋਅ ਸ਼ੁਰੂ ਹੋਇਆ ਹਨਾ ਮਤਲਬ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ 1:30 ਵਜੇ ਇੱਕ 1:30 ਵਜੇ ਕਾਫੀ ਮੇਰੀਆਂ ਭੈਣਾਂ ਉੱਥੇ ਪਹੁੰਚ ਗਿਆ ਸੀਗਾ ਠੀਕ ਆ ਸੋ ਸਵਾ ਦਨ 3:30 ਵਜੇ ਜਿਹੜਾ ਉੱਥੇ ਸੁਨੱਖੀ ਮਟਿਆਰ ਦਾ ਕੰਪੀਟੀਸ਼ਨ ਕਰਾਉਣਾ ਸੀਗਾ ਉਹ ਸਟਾਰਟ ਹੋਇਆ ਵਾ ਕਿੰਨੀ ਲੇਟ ਠੀਕ ਹੈ ਤਾਂ 3:30 ਵਜੇ ਉਹ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਉਹ ਉਹਨੂੰ ਟਾਈਮ ਲੱਗ ਗਿਆ ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਗਿਆ ਸੀਗਾ ਉਸ ਤੋਂ ਬਾਅਦ ਗਿੱਧੇ ਦੀ ਪਰਫਾਰਮੈਂਸ ਸੀਗੀ ਸੋ ਗਿੱਧਾ ਜਿਹੜਾ ਸੀਗਾ ਉਹ ਜਿੱਦਾਂ 10 ਮਿੰਟ ਜਾਂ 5 ਮਿੰਟ ਇੱਧਰ ਉੱਧਰ ਹੋ ਸਕਦੇ ਆ ਮੈਂ ਆਈਡੀਆ ਲਾਇਆ ਗਿੱਧੇ ਦਾ ਜਿਹੜਾ ਟਾਈਮਿੰਗ ਸੀਗਾ 4:25 ਤੇ ਜਾਂ 4:20 ਤੇ ਸਟਾਰਟ ਹੋਇਆ 4:40 ਤੇ ਗਿੱਧੇ ਦਾ ਜਿਹੜਾ ਸੀਗਾ ਪਰਫਾਰਮੈਂਸ ਗਿੱਧੇ ਦੀ ਉਹ ਡਨ ਹੋਈ ਆ ਠੀਕ ਹੈ ਉਸ ਤੋਂ ਬਾਅਦ ਬਲਵਿੰਦਰ ਪ੍ਰੋਫੈਸਰ ਬਲਵਿੰਦਰ ਭੰਜੀ ਉਹਨਾਂ ਨੇ ਆਉਣਾ ਸੀਗਾ ਸ਼ੋਅ ਦੇ ਵਿੱਚ ਉਹੋ ਸਵਾ 5 ਤੇ 5:30 ਦੇ ਵਿੱਚ ਵਿੱਚ ਉਹ ਆਇਆ ਠੀਕ ਹੈ ਉਹ ਤੋਂ ਬਾਅਦ ਸਵਾ 6:30 ਹੋ ਗਏ ਸੀਗੇ ਅੱਧਾ ਪੌਣਾ ਪੌਣਾ ਘੰਟਾ ਰਾਮ ਨਾਲ ਲੱਗਿਆ ਸੀ ਸਵਾ 6 ਵਜੇ ਤੱਕ ਉਹ ਡਨ ਹੋਇਆ ਉਹ ਤੋਂ ਬਾਅਦ ਫਿਰ ਹੋਰ ਵੀ ਆਪਣੇ ਗੈਸ ਦੀ ਜਿਹੜੇ ਸੀਗੇ ਤਾਫੀ ਆਇਆ ਹਨ ਉੱਥੇ ਉਤੋਂ ਬਾਅਦ 5:30 ਵਜੇ ਜਿਹੜੇ ਗਾਣੇ ਹੈਗੇ ਉੱਥੇ ਲੱਗ ਗਏ ਤੇ ਕੁੜੀਆਂ ਵਿਚਾਰੀਆਂ ਬੋਰ ਹੋ ਰਹੀਆਂ ਸੀ 1 ਵਜੇ ਦੀਆਂ ਕੁੜੀਆਂ ਆਈਆਂ ਹੋਈਆਂ 6 ਵਜੇ ਤੱਕ ਉਹ ਬੈਠੀਆਂ ਆਲਾਦਾਲ ਦੇਖੀ ਜਾਂਦੀਆਂ ਨੇ ਵੀ ਕੋਸ਼ ਆਊਗਾ ਜਾਂ ਰੁਪਿੰਦਰ ਹੰਡਾ ਦੀ ਸਾਢੇ ਜਾਣੇ ਵੇਟ ਕਰ ਰਹੇ ਆ ਵੀ ਰੁਪਿੰਦਰ ਹੰਡਾ ਆਊਗੀ ਬਟ ਰੁਪਿੰਦਰ ਹੰਡਾ ਤਾਂ ਤਾਂ ਹੀ ਆਊਗੀ ਨਾ ਵੀ ਜੇ ਉਹਨਾਂ ਨੂੰ ਕੋਈ ਉੱਥੇ ਲੈਣ ਜਾਊਗਾ ਉਹਨਾਂ ਨੂੰ ਦੱਸੂਗਾ ਵੀ ਹਾਂ ਭਾਈ ਆਜੋ ਅਸੀਂ ਤੁਹਾਡੀ ਵੇਟ ਕਰਦੇ ਆ ਬਟ ਸਾਡਾ ਤਾਂ ਆਪਣਾ ਹੀ ਟਾਈਮਿੰਗ ਸਾਰਾ ਹਿੱਲਿਆ ਪਿਆ ਸੀਗਾ ਸਾਡੇ ਤਾਂ ਆਪਣੇ ਜਿਹੜੇ ਪ੍ਰੋਗਰਾਮ ਜਿਹੜੇ ਸੀਗੇ ਸਾਰਾ ਕੁਝ ਲੇਟ ਹੋ ਦੀ ਆਪਣੀ ਟਾਈਮਿੰਗ ਤੇ ਹੈ ਨਹੀਂ ਸੀ ਆਪਾਂ ਰੁਪਿੰਦਰ ਹੰਡਾ ਨੂੰ ਕਿੱਦਾਂ ਕਹਿ ਸਕਦੇ ਰੁਪਿੰਦਰ ਹੰਡਾ ਟਾਈਮ ਤੇ ਨਹੀਂ ਪਹੁੰਚੀ ਹੈਗੀ ਠੀਕ ਆ ਉਹ ਤੋਂ ਬਾਅਦ ਆ ਸਾਢੇ 6 ਸਾਢੇ 6 ਤੋਂ ਲੈ ਕੇ ਪੌਣੇ ਪੌਣੇ 7 ਵਜੇ ਤੱਕ ਗਾਣੇ ਚੱਲਦੇ ਸੀ ਕੁੜੀਆਂ ਚਲੋ ਵਧੀਆ ਕੁੜੀਆਂ ਵਿਚਾਰੀਆਂ ਆਪ ਹੀ ਨੱਚਣ ਲੱਗ ਗਈਆਂ ਗਰੁੱਪ ਅਲੱਗ-ਅਲੱਗ ਬਣਾਏ ਹੋਏ ਸੀਗੇ ਤੇ ਉਹ ਤੋਂ ਬਾਅਦ ਦੋ ਭੈਣਾਂ ਅ ਤੁਹਾਡੇ ਮੈਂਟੋ ਦੇ ਦੋ ਭੈਣਾਂ ਉਹਨਾਂ ਨੇ ਕਿਹਾ ਹਨ ਕਿਉਂਕਿ ਵਈਸ ਕੁੜੀਆਂ ਬਹੁਤ ਆਕ ਗਈਆਂ ਸੀਗੀਆਂ ਕੁੜੀਆਂ ਕਈ ਕਈਆਂ ਨੇ ਇਦਾਂ ਸੀ ਵੀ ਆਪਣੇ ਛੋਟੇ-ਛੋਟੇ ਬੱਚੇ ਜਿਹੜੇ ਉਹ ਘਰਾਂ ਛੱਡ ਕੇ ਆਈਆਂ ਸੀਗੀਆਂ ਠੀਕ ਹੈ ਉਹਨਾਂ ਨੂੰ ਇਹ ਸੀਗਾ ਵੀ ਚੱਲ ਸਾਢੇ 6 ਕਿਉਂਕਿ ਜੇ 4 ਵਜੇ ਵੀ ਰਪਿੰਦਰ ਹਾਂਡਾ ਸ਼ੁਰੂ ਹੁੰਦੀ ਹੈ ਗਾਣ ਤੋਂ ਤੇ 6 ਸਾਢੇ 6 ਵਜੇ ਤੱਕ ਆਪਣੇ ਆਪਣੇ ਘਰਾਂ 'ਚ ਚਲੀਆਂ ਜਾਣਗੀਆਂ ਕਈ ਮੇਰੀਆਂ ਭੈਣਾਂ ਜਿਹੜੀਆਂ ਛੋਟੇ-ਛੋਟੇ ਬੱਚੇ ਜਿਹੜੇ ਉਹ ਘਰੋਂ ਛੱਡ ਕੇ ਆਈਆਂ ਤੇ ਉਹਨਾਂ ਨੇ ਵੀ ਵੀ ਘਰ ਜਾਣਾ ਸੀ ਹਣਾ ਕਈਆਂ ਦਾ ਕੰਮ ਕਈਆਂ ਦਾ ਸਾਰਿਆਂ ਦੀ ਆਪਣੀ ਆਪਣੀ ਸਟੋਰੀ ਸੀਗੀ ਰਾਈਟ ਸਾਰੇ ਪੈਣਾ 1:30 ਵਜੇ ਦੀ ਆਈਆਂ ਹੋਈਆਂ ਤੇ ਚਲੋ ਠੀਕ ਆ ਮੁੱਕਦੀ ਗੱਲ ਪੌਣੇ 7 ਵਜੇ ਜਦੋਂ ਉਹ ਦੋ ਮਰੀਆਂ ਭੈਣਾਂ ਬੋਲੀਆਂ ਸਟੇਜ ਤੇ ਆ ਕੇ ਹਨਾ ਤੇ ਵੀ ਹਾਂ ਵੀ ਅਸੀਂ ਪਾਗ ਲਾ ਜਿਹੜਾ ਅਸੀਂ ਇੰਨਾ ਟਾਈਮ ਦੇ ਵੇਟ ਕਰਦੇ ਆ ਜਦੋਂ ਉਹ ਮਰੀਆਂ ਭੈਣਾਂ ਦੋ ਬੋਲੀਆਂ ਸੀਗੀਆਂ ਤੇ ਉਦੋਂ ਰਵਿੰਦਰ ਹੰਡਾ ਗੇਟ ਤੇ ਆ ਕੇ ਪਹੁੰਚ ਗਈ ਸੀਗੀ ਠੀਕ ਹੈ ਉਹ ਤੋਂ ਬਾਅਦ ਜਿੰਨੀਆਂ ਵੀ ਤੁਸੀਂ ਵੀਡੀਓ ਦੇਖਿਆ ਨੇ ਸਾਰਾ ਕੁਝ ਵੀ ਜੋ ਜੋ ਸਟੇਜ ਤੇ ਹੋਇਆ ਤੁਸੀਂ ਸਾਰੀਆਂ ਵੀਡੀਓ ਆਪ ਦੇਖਿਆ ਨੇ ਤੇ ਚਲੋ ਪੈਣਾ ਜਿਹੜਾ ਬੋਲਦੀਆਂ ਸੀਗੀਆਂ ਤੇ ਜਿਹੜੇ ਉਹ ਤੁਸੀਂ ਵੀਡੀਓ ਚ ਦੇਖਿਆ ਹੀ ਹੈ ਰਾਈਟ ਉਹਨਾਂ ਨੇ ਭਾਜੀ ਨੇ ਕਿੰਨੇ ਗੁੱਸੇ ਵਿੱਚ ਆ ਕੇ ਮਾਈਕ ਉਹਨਾਂ ਤੋਂ ਫੜਿਆ ਕਿੰਨੇ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ ਹੋ ਹਨਾ ਇੰਨੀ ਜ਼ੋਰ ਦੀ ਮਾਈਕ ਜਿਹੜਾ ਉਹਨਾਂ ਦੇ ਹੱਥੋਂ ਖਿੱਚਿਆ ਚਲੋ ਉਸ ਟਾਪਿਕ ਤੇ ਵੀ ਮੈਂ ਚਲੋ ਚੁੱਪ ਕਰ ਜਾਂਦੀ ਹਾਂ ਠੀਕ ਆ ਤੇ ਉਸ ਤੋਂ ਬਾਅਦ ਮੇਨ ਮੁੱਦੇ ਦੀ ਗੱਲ ਆਉਂਦੀ ਆ ਵੀ ਜਿਹੜੇ ਕਹਿੰਦੇ ਸੀਗੇ ਵੀ ਹਾਂ ਰੁਪਿੰਦਰ ਹਾਂਡਾ ਨੇ ਕਿਹਾ ਵਾ ਵੀ ਮੈਨੂੰ ਪੈਸੇ ਦੇਵੋ ਤੇ ਮੈਂ ਫੇਰ ਸ਼ੋਅ ਤੇ ਜਾਣਾ ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਗਲਤੀ ਹੈਗੀ ਆ ਕਿਉਂਕਿ ਕੋਈ ਵੀ ਸਿੰਗਰ ਹੈਗਾ ਉਹ ਪਹਿਲਾਂ ਪੇਮੈਂਟ ਆਪਣੀ ਪੂਰੀ ਮੰਗਦਾ ਵਾ ਫੇਰ ਉਹ ਕਹਿੰਦਾ ਵੀ ਮੈਂ ਸ਼ੋਅ ਕਰਨਾ ਵਾ ਤੁਹਾਡੀ ਕੀ ਗਰੰਟੀਆਂ ਵੀ ਤੁਸੀਂ ਉਹਨਾਂ ਨੂੰ ਐਵੇਂ ਸ਼ੋਅ ਕਰਵਾ ਲਓ ਐਦੇ ਗਾਣੇ ਉਹਨਾਂ ਤੋਂ ਕਰਵਾ ਲਓ ਉਹ ਤੋਂ ਬਾਅਦ ਵੀ ਤੁਸੀਂ ਕਹਦੋ ਅਸੀਂ ਪੈਸੇ ਨਹੀਂ ਦੇਣੇ ਕੀ ਗਰੰਟੀ ਆ ਇੱਕ ਤਾਂ ਉਹ ਉੱਥੇ ਬੈਠੀ ਵੇਟ ਕਰ ਰਹੀ ਆ ਸਾਡਾ ਕੋਈ ਜਾਊਗਾ ਤੇ ਉਹਨਾਂ ਨੂੰ ਉੱਥੋਂ ਉਹਨਾਂ ਨੂੰ ਸੱਦੂਗਾ ਤੇ ਉਹ ਸਿੱਧੀ ਸ਼ੋਅ ਦੇ ਵਿੱਚ ਆਊਗੀ ਠੀਕ ਹੈ ਠੀਕ ਹੈ ਜੀ ਉਹਨਾਂ ਨੇ ਕਹਿ ਦਿੱਤਾ ਮੈਨੂੰ ਪੇਮੈਂਟ ਚਾਹੀਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਆਪਣਾ ਹੱਕ ਮੰਗ ਰਹੀ ਆ ਇਹਦੇ 'ਚ ਕੋਈ ਗਲਤੀ ਹੈਗੀ ਆ ਗੱਲ ਪੈਸੇ ਦੀ ਆ ਨਾ ਆ ਸ਼ੋ ਨੂੰ ਮੈਂ ਵੀ ਸਪான்ਸਰ ਕੀਤਾ ਸੀ ਠੀਕ ਹੈ ਸੋ ਤੁਸੀਂ ਮੈਨੂੰ ਟਿਕਟਾਂ ਦਿੱਤੀਆਂ ਸੀਗੀਆਂ ਵੀ ਆਪਣੇ ਕਲਾਇੰਟਸ ਨੂੰ ਟਿਕਟਾਂ ਜਿਹੜੀਆਂ ਇਹ ਵੰਡ ਤੇ ਸੋ ਤੁਸੀਂ ਇਹ ਦੇਖੋ ਵੀ ਜਿੱਦਣ ਸ਼ੋ ਸੀਗਾ ਤੇ ਟਿਕਟਾਂ ਟਿਕਟਾਂ ਦੇ ਪੈਸੇ ਜਿਹੜੇ ਜੜੀਆਂ ਜਿੰਨੀਆਂ ਕੁ ਵੀ 20 25 ਟਿਕਟਾਂ ਸੀਗੀਆਂ ਹਨਾ ਉਹਦੇ ਪੈਸੇ ਮੇਰੇ ਕੋਲ ਸੀਗੇ ਸੋ ਤੁਸੀਂ ਮੈਨੂੰ ਕੀ ਤੁਸੀਂ ਕਿਸੇ ਨੂੰ ਫੋਨ ਕਰਵਾਇਆ ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗੇ ਉਹਨਾਂ ਨੇ ਫੋਨ ਕਰਵਾਇਆ ਮੈਨੂੰ ਕੱਲੀ ਉਹਨਾਂ ਨੇ ਹੋਰ ਵੀ ਜਿੰਨਾ ਜਿੰਨਾਂ ਕੋਲ ਟਿਕਟਾਂ ਦੇ ਪੈਸੇ ਸੀਗੇ ਸਾਰੇ ਉਹਨਾਂ ਕਿਹਾ ਵੀ ਸਾਨੂੰ ਪੈਸੇ ਹੁਣੇ ਰਾਈਟ ਵੇ ਸੈਂਡ ਕਰੋ ਠੀਕ ਹੈ ਕਿ 2-300 ਡਾਲਰ ਸੀਗਾ ਤੁਸੀਂ ਰਾਈਟ ਵੇ ਕਿਹਾ ਵੀ ਕਈਆਂ ਨੇ ਕਿੰਨੇ ਦੇਣਾ ਕਈਆਂ ਕਿੰਨੇ ਦੇਣਾ ਵੀ ਸਾਨੂੰ ਹੁਣੀ ਮਨੀ ਸੈਂਡ ਕਰੋ ਬਈ ਤੁਸੀਂ ਵੀ ਮਨੀ ਮੰਗੀਆਂ ਨਾ ਤੁਹਾਨੂੰ ਵੀ ਉਹ ਹੋ ਗਿਆ ਸੀ ਨਾ ਵੀ ਪਤਾ ਨਹੀਂ ਵੀ ਜੇ ਮੈਂ ਹੁਣ ਮਨੀ ਨਾ ਆਵਗੀ ਬਾਅਦੋਂ ਪਤਾ ਨਹੀਂ ਕੋਈ ਰੱਖ ਲੇ ਜਾਂ ਕਿਦਾਂ ਕੀ ਤੁਹਾਡੇ ਦਿਮਾਗ ਸੀਗਾ ਮੈਨੂੰ ਨਹੀਂ ਪਤਾ ਪਰ ਹਰ ਇੱਕ ਨੂੰ ਪੈਸਾ ਹਰ ਇੱਕ ਕੋਈ ਕੰਮ ਪੈਸੇ ਦੀ ਕਰਦਾ ਜੇ ਉਹਨਾਂ ਨੇ ਆਪਣੇ ਪੈਸੇ ਮੰਗਿਆ ਨਾ ਉਹਨਾਂ ਨੇ ਆਪਣਾ ਹੱਕ ਮੰਗਿਆ ਇਹਦੇ 'ਚ ਕੋਈ ਗਲਤੀ ਨਹੀਂ ਹੈਗੀ ਰੁਪਿੰਦਰ ਹਾਂਡਾ ਦਾ ਕੋਈ ਕਸੂਰ ਨਹੀਂ ਹੈਗਾ ਬਟ ਜੋ ਹਾਲਾਤ ਦੇ ਵਿੱਚ ਉਹ ਵਿਚਾਰੀਏ ਤੋ ਗਈਆ ਕਿੰਨਾ ਰੋ ਕੇ ਸਾਰਾ ਕੁਝ ਹੁੰਦੇ ਦੇ ਬਾਵਜੂਦ ਉਹਨੇ ਸਟੇਜ ਸੰਭਾਲ ਲਈਆ ਸਾਰਾ ਕੁਝ ਹੋਇਆ ਮਾਈਕ ਸਿੱਟਣ ਦੀ ਤੇ ਮੈਂ ਗੱਲ ਆਉਂਦੀਆ ਮਾਈਕ ਸਿੱਟਿਆ ਤਾਂ ਸੀ ਉਹਨੂੰ ਗੁੱਸਾ ਜੜਿਆ ਸੀਗਾ ਸੋ ਲਾਸਟ ਦੇ ਵਿੱਚ ਜਿਹੜੇ ਇੱਥੋਂ ਦੇ ਪ੍ਰੋਮੋਟਰ ਹੈਗੇ ਉਹਨਾਂ ਨੇ 뮤ਜ਼ਿਕ ਵਾਲਿਆਂ ਨੂੰ ਕਿਹਾ ਜਿਹੜੇ ਬੈਕ ਸਾਈਡ ਜਿਹੜਾ 뮤ਜ਼ਿਕ ਵਜੜਾ ਉਹਨਾਂ ਨੂੰ ਕਿਹਾ ਵੀ 뮤ਜ਼ਿਕ ਬੰਦ ਕਰ ਦਿਓ ਮੈਂ ਤੁਹਾਨੂੰ ਇਹਦੇ ਐਕਸਟਰਾ ਪੈਸੇ ਨਹੀਂ ਦੇਣੇ ਤੇ ਉਹ ਉਹਨਾਂ ਨੇ ਫਿਰ ਇਹ ਗੱਲ ਕਹੀਆ ਵੀ ਸਾਡਾ ਦਿਮਾਗ ਰਵਾ ਸੀ ਅਸੀਂ 뮤ਜ਼ਿਕ ਵਜਾਈ ਜਾਣਾ ਤੇ ਉਹਨਾਂ ਨੇ 뮤ਜ਼ਿਕ ਜਿਹੜਾ ਬੰਦ ਕੀਤਾ ਤੇ ਉਹ ਤੋਂ ਬਾਅਦ ਰਪਿੰਦਰ ਨੂੰ ਗੁੱਸਾ ਚੜਿਆ ਤਾਂ ਵਿਚਾਰੀ ਨੇ ਲਾਸਟ ਦੇ ਵਿੱਚ ਆ ਕੇ ਮਾਈਕ ਸਿੱਟਿਆ ਸੀਗਾ ਠੀਕ ਆ ਉਹ ਗੱਲ ਹੋਈ ਤਾਂ ਉਹ ਉੱਧੇ ਹੀ ਬਹੁਤ ਹੋਈ ਹੋਈ ਸੀ ਇਹ ਇਹਦੀ ਇਹਦੇ ਵਿੱਚ ਬਹੁਤ ਵੱਡੀ ਇਨਸਲਟ ਹੈਗੀ ਆ ਜਦੋਂ ਸਿੰਗਰ ਗਾਣਾ ਗਾਉਂਦਾ ਹੋਏ ਪਿੱਛੇ ਕੋਈ 뮤ਜ਼ਿਕ ਬੰਦ ਕਰ ਦੇਵੇ ਤੇ ਕਿੰਨੀ ਵੱਡੀ ਇਨਸਲਟ ਹੈਗੀ ਆ ਸੋ ਉਹਦਾ ਮਾਈਕ ਸਿੱਟਣ ਦਾ ਇੱਕ ਕਾਰਨ ਇਹ ਵੀ ਹੈਗਾ ਸੀਗਾ ਹੋਗੇ ਸੀਗੇ ਠੀਕ ਹੈ ਫਿਰ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ ਰੁਪਿੰਦਰ ਹੰਡਾ ਨੂੰ ਫਲਾਵਰ ਦਿੱਤੇ ਵੈਲਕਮ ਕੀਤਾ ਰੁਪਿੰਦਰ ਹੰਡਾ ਨੇ ਉਦੋਂ ਵੀ ਉਦੋਂ ਵੀ ਰੁਪਿੰਦਰ ਹੰਡਾ ਬਹੁਤ ਗੁੱਸੇ ਵਿੱਚ ਸੀਗੀ ਮੈਂ ਆਪ ਉਹਨਾਂ ਨੂੰ ਰੁਪਿੰਦਰ ਹੰਡਾ ਨੂੰ ਉਹਦਾ ਫੇਸ ਦੇਖਿਆ ਉਹ ਇੰਨੇ ਗੁੱਸੇ ਵਿੱਚ ਸੀਗੀ ਉਹ ਕੈਨ ਬੀ ਕੀ ਲੋਡ ਸੀ ਵੀ ਮੈਨੂੰ ਮਤਲਬ ਉਹ ਉਹ ਰੁਪਿੰਦਰ ਹੰਡਾ ਨੇ ਸਿੱਧਾ ਇਹ ਗੱਲ ਕਹੀਆ ਵੀ ਆਰ ਫਾਰਮੈਲਟੀ ਦੀ ਲੋਡ ਨਹੀਂ ਸੀਗੀ ਹਣਾ ਉਤੋਂ ਹੋਟਲ ਤੋਂ ਇੱਥੇ ਆਈ ਆ ਉਹ ਤੋਂ ਬਾਅਦ ਰੁਪਿੰਦਰ ਹੰਡਾ ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ ਤੇ ਅ ਹੰਡਾ ਦਾ ਜਿਹੜਾ ਸ਼ੋਅ ਹੋਇਆ ਸੀਗਾ ਸੋ ਉਹਦੇ ਟੌਪਿਕ ਤੇ ਵੀਡੀਓ ਹੈਗੀ ਆ ਅ ਜੋ ਵੀ ਹੋਇਆ ਵੀਡੀਓ ਤੁਸੀਂ ਬਹੁਤ ਦੇਖੀਆਂ ਹੈਗੀਆਂ ਵੀਡੀਓ ਦੇ ਵਿੱਚ ਜੋ ਵੀ ਤੁਸੀਂ ਦੇਖਿਆ ਹੈਗਾ ਤੁਸੀਂ ਇੱਕ ਪਾਸਾ ਦੇਖਿਆ ਹਨ ਜੋ ਤੁਹਾਨੂੰ ਵੀਡੀਓ ਚ ਸ਼ੋਅ ਹੋ ਰਿਹਾ ਤੁਸੀਂ ਉਹੀ ਮੰਨ ਲਿਆ ਹਨ ਸਾਰਿਆਂ ਨੇ ਮੰਨ ਲਿਆ ਵੀ ਰੁਪਿੰਦਰ ਹੰਡਾ ਗਲਤ ਹੈਗੀ ਆ ਰੁਪਿੰਦਰ ਹੰਡਾ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਉਹਨੂੰ ਟਾਈਮ ਤੇ ਪਹੁੰਚਣਾ ਚਾਹੀਦਾ ਸੀ ਉਹ ਲੇਟ ਹੋ ਗਈ ਆ ਤੇ ਬਹੁਤ ਲੋਕਾਂ ਨੇ ਇਦਾਂ ਕਮੈਂਟ ਕੀਤੇ ਆ ਹਨਾ ਅ ਮੈਂ ਅ ਕੱਲ ਜਦੋਂ ਸਾਰਾ ਕੁਝ ਹੋਇਆ ਹਨਾ ਮੈਂ ਉੱਥੇ ਸੀਗੀ ਠੀਕ ਹੈ ਜੀ ਤੇ ਸਾਰਾ ਕੁਝ ਦੇਖਿਆ ਹਨਾ ਸਵੇਰ ਦਾ ਮੇਰਾ ਬਹੁਤ ਦਿਲ ਕਰਦਾ ਸੀ ਵੀ ਮੈਂ ਬੋਲਾਂ ਕੁਝ ਮੈਂ ਵੀਡੀਓ ਬਣਾਵਾ ਫਿਰ ਮੈਂ ਚੁੱਪ ਕਰ ਗਈ ਵੀ ਨਹੀਂ ਵੀ ਕਿਉਂਕਿ ਮੈਨੂੰ ਵੀ ਪਤਾ ਇੱਥੇ ਹੁਣ ਐਡਮਿੰਟਨ ਦੇ ਵਿੱਚ ਮੈਂ ਵੀ ਐਡਮਿੰਟਨ ਚ ਰਹਿਣੀ ਆ ਰਾਈਟ ਵੀਡੀਓ ਬਣਾਉਂਗੀ ਤੇ ਬਹੁਤ ਲੋਕੀ ਮੇਰੇ ਪਿੱਛੇ ਵੀ ਪੈਣਗੇ ਕਿਸੇ ਨੇ ਕੁਝ ਕਹਿਣਾ ਕਿਸੇ ਨੇ ਕੁਝ ਕਹਿਣਾ ਫਿਰ ਇਸੇ ਡਰ ਦੀ ਮਾਰੀ ਮੈਂ ਚੁੱਪ ਕਰ ਗਈ ਵੀ ਨਹੀਂ ਛੱਡ ਰਪਿੰਦਰ ਮੇਰਾ ਵੀ ਨਾ ਰਪਿੰਦਰ ਦਾ ਹਨਾ ਤੇ ਵੀ ਛੱਡ ਕੀ ਗੱਲ ਕੀ ਲੈਣਾ ਹਨਾ ਰਹਿਣਦਣੀ ਵੀਡੀਓ ਬਣਾਉਣ ਨੂੰ ਬਟ ਇਹ ਕੁੰਦਨ ਵੀ ਤੁਹਾਨੂੰ ਪਤਾ ਹੁੰਦਾ ਸੱਚਾਈ ਕੀ ਆ ਹਨਾ ਫੇਰ ਵੀ ਤੁਸੀਂ ਅਣਦੇਖਾ ਕਰਦੇ ਆ ਵੀ ਤੁਸੀਂ ਕਹਿੰਦੇ ਆ ਵੀ ਨਹੀਂ ਚਲ ਜੋ ਹੁੰਦਾ ਹੋਣ ਦੇ ਹਨਾ ਬਟ ਪਤਾ ਨਹੀਂ ਘਾਤੋ ਮੈਨੂੰ ਟੇਕ ਹੀ ਨਹੀਂ ਆਈ ਹੈਗੀ ਹਨਾ ਤੇ ਮੈਂ ਹੁਣ ਸੋਚਿਆ ਵੀ ਮੈਂ ਵੀਡੀਓ ਬਣਾਉਣੀ ਆ ਅੱਛਾ ਵੀਡੀਓ ਮੈਂ ਥੋੜੀ ਜਿਹਾ ਪਹਿਲਾਂ ਮੈਂ ਦਾ ਮੈਸੇਜ ਮੈਂ ਕਿਹਾ ਵੀ ਚਲ ਵੀਡੀਓ ਨਹੀਂ ਬਣਾਉਣੀ ਮੈਂ ਮੈਸੇਜ ਕਰ ਦਿੰਨੀ ਆ ਹਨਾ ਵੀ ਮੈਂ ਰਪਿੰਦਰ ਹਾਟਾ ਨੂੰ ਸਪੋਰਟ ਕਰ ਰਹੀ ਆ ਰਾਈਟ ਬਟ ਉਹ ਤੋਂ ਬਾਅਦ ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਜਿਹਦੇ ਕਰਕੇ ਮੈਂ ਹੁਣ ਵੀਡੀਓ ਬਣਾ ਰਹੀ ਆ ਵੀ ਰੁਪਿੰਦਰ ਹਾਂਡਾ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਉਹਦਾ ਬੁੱਕ ਹੋਇਆ ਹੋਇਆ ਸੀਗਾ ਤੇ ਜੋ ਵੀ ਆ ਹਾਰਡਮਿੰਟਨ ਦੇ ਵਿੱਚ ਹੋਇਆ ਹਨਾ ਸੋ ਉਹ ਸਾਰਾ ਕੁਝ ਦੇਖ ਕੇ ਤੇ ਜਿਹੜੇ ਉੱਥੋਂ ਦੇ ਜਿਹੜੇ ਪ੍ਰਮੋਟਰ ਸੀਗੇ ਸੋ ਉਹ ਉਹਨਾਂ ਨੂੰ ਇਹ ਲੱਗਾ ਜਾਂ ਮਤਾਂ ਨਹੀਂ ਉੜਦੀ ਉੜਦੀ ਖ਼ਬਰ ਮੇਰੇ ਤੱਕ ਪਹੁੰਚੀ ਆ ਵੀ ਉਹ ਇਹ ਕਹਿ ਰਹੇ ਆ ਜਿਹੜੇ ਇਹ ਰੁਪਿੰਦਰ ਹੰਡਾ ਨੇ ਜੋ ਇਹ ਕੀਤਾ ਵਾ ਸੋ ਇੱਥੇ ਵੀ ਜਿਹੜਾ ਉਹਦਾ ਸ਼ੋ ਹੈਗਾ ਪਾ ਕੈਨਸਲ ਕਰ ਦਿੰਦੇ ਨੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਵੀ ਉਹਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ ਰੁਪਿੰਦਰ ਹੰਡਾ ਐਡਮਿੰਟਨ ਦੇ ਵਿੱਚ 1.5 ਵਜੇ ਪਹੁੰਚ ਗਈ ਸੀ ਠੀਕ ਹੈ ਜੀ ਤੇ ਜਦੋਂ ਰੁਪਿੰਦਰ ਹੰਡਾ ਇੱਥੇ ਪਹੁੰਚੀ ਆ ਆ ਜਿਹੜੇ ਐਡਮਿੰਟਨ ਵਿੱਚ ਜਿਨ੍ਹਾਂ ਨੇ ਸ਼ੋ ਕਰਾਇਆ ਹਨਾ ਸੋ ਉਹ ਭੈਣ ਨੇ ਯੇ ਉਹਨਾਂ ਨੇ ਉਹਨਾਂ ਨੂੰ ਵੈਲਕਮ ਕਹਿਣਾ ਸੀਗਾ ਹਨਾ ਪਹਿਲੀ ਗੱਲ ਤਾਂ ਇਹ ਜਦੋਂ ਉਹ ਐਡਮਿੰਟਨ ਦੇ ਵਿੱਚ ਪਹੁੰਚੇ ਸੀਗੇ ਉੱਥੇ ਹੀ ਉਹ ਹੋਟਲ ਦੇ ਵਿੱਚ ਪਹੁੰਚਦੇ ਉਹਨਾਂ ਦਾ ਵੈਲਕਮ ਕਰਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਟਾਈਮਿੰਗ ਹੈਗਾ ਇੰਨੇ ਵਜੇ ਤੁਸੀਂ ਆਪਣਾ ਰੈਡੀ ਹੋ ਕੇ ਸ਼ੋਅ ਤੇ ਪਹੁੰਚ ਜਾਓ ਠੀਕ ਹੈ ਬਟ ਨਹੀਂ ਉਹਨਾਂ ਨੇ ਐਦਾਂ ਨਹੀਂ ਕੀਤਾ ਹੈਗਾ ਉਹ ਰਵਿੰਦਰ ਹੰਡਾ ਹੋਟਲ ਦੇ ਵਿੱਚ ਪਹਿਲਾਂ ਪਹੁੰਚੇ ਆ ਉਹ ਤੋਂ ਬਾਅਦ ਜਿਹੜੇ ਆਪਣੇ ਜਿਨ੍ਹਾਂ ਨੇ ਸ਼ੋਅ ਕਰਾਇਆ ਹੈਗਾ ਸੋ ਉਹਨਾਂ ਨੇ ਉਹਨੂੰ ਰਵਿੰਦਰ ਹੰਡਾ ਨੂੰ ਕਿਹਾ ਵੀ ਮੈਂ ਇੱਥੇ ਹੈਗੀ ਆ ਬੈਂਕਟ ਹਾਲ ਦੇ ਵਿੱਚ ਇੱਥੇ ਹੈਗੀ ਆ ਤੂੰ ਉੱਥੋਂ ਵਾਪਸ ਇੱਥੇ ਆ ਤੇ ਇੱਥੇ ਆ ਤੇ ਅਸੀਂ ਤੈਨੂੰ ਵੈਲਕਮ ਕਰਨਾ ਠੀਕ ਹੈ ਜੀ ਜੋ ਸੱਚ ਹੈਗਾ ਕਿਉਂਕਿ ਮੈਂ ਨਾਲ ਹੀ ਉਸ ਵਕਤ ਗਈ ਸੀ ਜੇ ਰਵਿੰਦਰ ਹੰਡਾ ਨੇ ਇਹ ਮੈਸੇਜ ਕਿਹਾ ਵੀ 1:30 ਵਜੇ ਇੱਥੇ ਸੀਗੇ ਤਾਂ ਸੱਚੀ ਐਡਮਿੰਟਨ ਦੇ ਵਿੱਚ ਪਹੁੰਚੇ ਹੋਏ ਸੀਗੇ ਅੱਛਾ ਜੀ ਫਿਰ ਅਸੀਂ ਉਹਨਾਂ ਦਾ ਜਿਹੜੇ ਉਹ ਭੈਣ ਜੀ ਹੈਗੇ ਮੈਂ ਉਹਨਾਂ ਦੇ ਨਾਲ ਗਈ ਉਹ ਮੈਨੂੰ ਲੈ ਕੇ ਗਏ ਵੀ ਆਪਾਂ ਵੈਲਕਮ ਕਰਦੇ ਆਂ ਵੀਡੀਓ ਬਣਾਉਣੀ ਸੀ ਚਲ ਠੀਕ ਆ ਉਹ ਵੀ ਜ਼ਰੂਰੀ ਹੈਗਾ ਹਨਾ ਮੈਂ ਮੰਨ ਲੈਣੀ ਆ ਠੀਕ ਆ ਹਰ ਇੱਕ ਚੀਜ਼ ਜ਼ਰੂਰੀ ਹੁੰਦੀ ਆ ਵੀਡੀਓ ਬਣਾਉਣੀ ਹੁੰਦੀ ਆ ਫੋਟੋਆਂ ਖਿੱਚਣੀਆਂ ਹੁੰਦੀਆਂ ਨੇ ਬਟ ਇਹ ਚੀਜ਼ ਉਸ ਟਾਈਮ ਨਹੀਂ ਕਰਨੀ ਸੀਗੀ ਤੁਹਾਨੂੰ ਵੀ ਪਤਾ ਸੀ ਲੇਟ ਹੋ ਰਿਹਾ ਅਸੀਂ ਜਿਹੜਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਉਹ ਆਪਾਂ ਆਪਾਂ ਇਹ ਕਹਿਆ ਸੀ ਵੀ ਪੌਣੇ 1 ਵਜੇ ਆਪਾਂ ਗੇਟ ਓਪਨ ਕਰ ਦੇਣੇ ਆ ਪੌਣੇ 1 ਵਜੇ ਜਾਂ 1 ਵਜੇ ਸਾਰੇ ਜਿਹੜੇ ਗੈਸਟ ਆਉਣੇ ਸ਼ੁਰੂ ਹੋ ਗਏ ਸੀਗੇ ਠੀਕ ਹੈ ਫਿਰ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ ਰੁਪਿੰਦਰ ਹੰਡਾ ਨੂੰ ਫਲਾਵਰ ਦਿੱਤੇ ਵੈਲਕਮ ਕੀਤਾ ਰੁਪਿੰਦਰ ਹੰਡਾ ਨੇ ਉਦੋਂ ਵੀ ਉਦੋਂ ਵੀ ਰੁਪਿੰਦਰ ਹੰਡਾ ਬਹੁਤ ਗੁੱਸੇ ਵਿੱਚ ਸੀਗੀ ਮੈਂ ਆਪ ਉਹਨਾਂ ਨੂੰ ਰੁਪਿੰਦਰ ਹੰਡਾ ਨੂੰ ਉਹਦਾ ਫੇਸ ਦੇਖਿਆ ਉਹ ਇੰਨੇ ਗੁੱਸੇ ਵਿੱਚ ਸੀਗੀ ਉਹ ਕੈਨ ਵੀ ਕੀ ਲੋਡ ਸੀ ਵੀ ਮੈਨੂੰ ਮਤਲਬ ਉਹ ਉਹ ਰੁਪਿੰਦਰ ਹੰਡਾ ਨੇ ਸਿੱਧਾ ਇਹ ਗੱਲ ਕਹੀਆ ਵੀ ਆਰ ਫਾਰਮੈਲਿਟੀ ਦੀ ਲੋਡ ਨਹੀਂ ਸੀਗੀ ਹਣਾ ਉਤੋਂ ਹੋਟਲ ਤੋਂ ਇੱਥੇ ਆਈ ਆ ਉਤੋਂ ਬਾਅਦ ਰੁਪਿੰਦਰ ਹੰਡਾ ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ ਤੇ ਭੈਣ ਜੀ ਨੇ ਕਿਹਾ ਵੀ 4:30 ਵਜੇ ਤੁਸੀਂ ਗੋਣਾ ਤੁਹਾਡਾ ਸਟਾਰਟ ਹੋ ਜਾਣਾ 4:30 ਵਜੇ ਠੀਕ ਹੈ ਉਤੋਂ ਬਾਅਦ ਰੁਪਿੰਦਰ ਹੰਡਾ ਸਿੱਧਾ ਹੋਟਲ ਚ ਗਈ ਆ ਤੇ ਉੱਥੇ ਉਹਨਾਂ ਨੂੰ ਮੇਕਅਪ ਆਰਟਿਸਟ ਉੱਥੇ ਆਇਆ ਤੇ ਉਹਨਾਂ ਨੂੰ ਤਿਆਰ ਕੀਤਾ ਤੇ ਤੁਸੀਂ ਇਹ ਦੇਖੋ ਵੀ ਜਿਹੜੇ ਆਪਾਂ ਅਸੀਂ ਸ਼ੋਅ ਕਰਾ ਰਹੇ ਆ ਠੀਕ ਆ ਸ਼ੋਅ ਹੋ ਰਿਹਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਆਪਾਂ 1 ਵਜੇ ਰੱਖਿਆ ਹੋਇਆ ਬਟ ਸ਼ੋਅ ਜਿਹੜਾ ਹੈਗਾ ਸਟਾਰਟ ਜਿਹੜਾ ਹੈਗਾ ਉਹ ਤਦ ਨੂੰ ਕਿ 3:30 ਵਜੇ ਸ਼ੋਅ ਸ਼ੁਰੂ ਹੋਇਆ ਹਨਾ ਮਤਲਬ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ 1:30 ਵਜੇ ਇੱਕ 1:30 ਵਜੇ ਕਾਫੀ ਮੇਰੀਆਂ ਭੈਣਾਂ ਉੱਥੇ ਪਹੁੰਚ ਗਿਆ ਸੀਗਾ ਠੀਕ ਆ ਸੋ ਸਵਾ ਤਦ ਨੂੰ 3:30 ਵਜੇ ਜਿਹੜਾ ਉੱਥੇ ਸੁਨੱਖੀ ਮਟਿਆਰ ਦਾ ਕੰਪੀਟੀਸ਼ਨ ਕਰਾਉਣਾ ਸੀਗਾ ਉਹ ਸਟਾਰਟ ਹੋਇਆ ਵਾ ਕਿੰਨੀ ਲੇਟ ਠੀਕ ਹੈ ਤਾਂ 3:30 ਵਜੇ ਉਹ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਉਹ ਉਹਨੂੰ ਟਾਈਮ ਲੱਗ ਗਿਆ ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਗਿਆ ਸੀਗਾ ਉਸ ਤੋਂ ਬਾਅਦ ਗਿੱਧੇ ਦੀ ਪਰਫਾਰਮੈਂਸ ਸੀਗੀ ਸੋ ਗਿੱਧਾ ਜਿਹੜਾ ਸੀਗਾ ਉਹ ਜਿੱਦਾਂ 10 ਮਿੰਟ ਜਾਂ 5 ਮਿੰਟ ਇੱਧਰ ਉੱਧਰ ਹੋ ਸਕਦੇ ਆ ਮੈਂ ਆਈਡੀਆ ਲਾਇਆ ਗਿੱਧੇ ਦਾ ਜਿਹੜਾ ਟਾਈਮਿੰਗ ਸੀਗਾ 4:25 ਤੇ ਜਾਂ 4:20 ਤੇ ਸਟਾਰਟ ਹੋਇਆ 4:40 ਤੇ ਗਿੱਧੇ ਦਾ ਜਿਹੜਾ ਸੀਗਾ ਪਰਫਾਰਮੈਂਸ ਗਿੱਧੇ ਦੀ ਉਹ ਡਨ ਹੋਈ ਆ ਠੀਕ ਹੈ ਉਸ ਤੋਂ ਬਾਅਦ ਬਲਵਿੰਦਰ ਪ੍ਰੋਫੈਸਰ ਬਲਵਿੰਦਰ ਭੰਜੀ ਉਹਨਾਂ ਨੇ ਆਉਣਾ ਸੀਗਾ ਸ਼ੋਅ ਦੇ ਵਿੱਚ ਉਹੋ ਸਵਾ 5 ਤੇ 5:30 ਦੇ ਵਿੱਚ ਵਿੱਚ ਉਹ ਆਇਆ ਠੀਕ ਹੈ ਉਹ ਤੋਂ ਬਾਅਦ ਸਵਾ 6:30 ਹੋ ਗਏ ਸੀਗੇ ਅੱਧਾ ਪੌਣਾ ਪੌਣਾ ਘੰਟਾ ਰਾਮ ਨਾਲ ਲੱਗਿਆ ਸੀ ਸਵਾ 6 ਵਜੇ ਤੱਕ ਉਹ ਡਨ ਹੋਇਆ ਉਹ ਤੋਂ ਬਾਅਦ ਫਿਰ ਹੋਰ ਵੀ ਆਪਣੇ ਗੈਸ ਜਿਹੜੇ ਸੀਗੇ ਤਾਫੀ ਆਇਆ ਹਨ ਉੱਥੇ ਉਤੋਂ ਬਾਅਦ 5:30 ਵਜੇ ਜਿਹੜੇ ਗਾਣੇ ਹੈਗੇ ਉੱਥੇ ਲੱਗ ਗਏ ਤੇ ਕੁੜੀਆਂ ਵਿਚਾਰੀਆਂ ਬੋਰ ਹੋ ਰਹੀਆਂ ਸੀ 1 ਵਜੇ ਦੀਆਂ ਕੁੜੀਆਂ ਆਈਆਂ ਹੋਈਆਂ 6 ਵਜੇ ਤੱਕ ਉਹ ਬੈਠੀਆਂ ਆਲਾਦਾਲ ਦੇਖੀ ਜਾਂਦੀਆਂ ਨੇ ਵੀ ਕੋਸ਼ ਆਊਗਾ ਜਾਂ ਰੁਪਿੰਦਰ ਹੰਡਾ ਦੀ ਸਾਢੇ ਜਾਨੇ ਵੇਟ ਕਰ ਰਹੇ ਆ ਵੀ ਰੁਪਿੰਦਰ ਹੰਡਾ ਆਊਗੀ ਬਟ ਰੁਪਿੰਦਰ ਹੰਡਾ ਤਾਂ ਤਾਂ ਹੀ ਆਊਗੀ ਨਾ ਵੀ ਜੇ ਉਹਨਾਂ ਨੂੰ ਕੋਈ ਉੱਥੇ ਲੈਣ ਜਾਊਗਾ ਉਹਨਾਂ ਨੂੰ ਦੱਸੂਗਾ ਵੀ ਹਾਂ ਭਾਈ ਆਜੋ ਅਸੀਂ ਤੁਹਾਡੀ ਵੇਟ ਕਰਦੇ ਆ ਬਟ ਸਾਡਾ ਤਾਂ ਆਪਣਾ ਹੀ ਟਾਈਮਿੰਗ ਸਾਰਾ ਹਿੱਲਿਆ ਪਿਆ ਸੀਗਾ ਸਾਡੇ ਤਾਂ ਆਪਣੇ ਜਿਹੜੇ ਪ੍ਰੋਗਰਾਮ ਜਿਹੜੇ ਸੀਗੇ ਸਾਰਾ ਕੁਝ ਲੇਟ ਦੀ ਆਪਣੀ ਟਾਈਮਿੰਗ ਤੇ ਹੈ ਨਹੀਂ ਸੀ ਆਪਾਂ ਰੁਪਿੰਦਰ ਹੰਡਾ ਨੂੰ ਕਿਦਾਂ ਕਹਿ ਸਕਦੇ ਰੁਪਿੰਦਰ ਹੰਡਾ ਟਾਈਮ ਤੇ ਨਹੀਂ ਪਹੁੰਚੀ ਹੈਗੀ ਠੀਕ ਆ ਉਹ ਤੋਂ ਬਾਅਦ ਆ ਸਾਢੇ 6 ਸਾਢੇ 6 ਤੋਂ ਲੈ ਕੇ ਪੌਣੇ ਪੌਣੇ 7 ਵਜੇ ਤੱਕ ਗਾਣੇ ਚੱਲਦੇ ਸੀ ਕੁੜੀਆਂ ਚਲੋ ਵਧੀਆ ਕੁੜੀਆਂ ਵਿਚਾਰੀਆਂ ਆਪ ਹੀ ਨੱਚਣ ਲੱਗ ਗਈਆਂ ਗਰੁੱਪ ਅਲੱਗ-ਅਲੱਗ ਬਣਾਏ ਹੋਏ ਸੀਗੇ ਤੇ ਉਹ ਤੋਂ ਬਾਅਦ ਦੋ ਭੈਣਾਂ ਤੁਹਾਡੇ ਮੈਂਟੋ ਦੇ ਦੋ ਭੈਣਾਂ ਵੇ ਉਹਨਾਂ ਨੇ ਕਿਹਾ ਹਨਾ ਕਿਉਂਕਿ ਵਈ ਕੁੜੀਆਂ ਬਹੁਤ ਆੱਕ ਗਈਆਂ ਸੀਗੀਆਂ ਕੁੜੀਆਂ ਕਈ ਕਈਆਂ ਨੇ ਇਦਾਂ ਸੀ ਵੀ ਆਪਣੇ ਛੋਟੇ-ਛੋਟੇ ਬੱਚੇ ਜਿਹੜੇ ਉਹ ਘਰਾਂ ਛੱਡ ਕੇ ਆਈਆਂ ਸੀਗੀਆਂ ਠੀਕ ਹੈ ਉਹਨਾਂ ਨੂੰ ਇਹ ਸੀਗਾ ਵੀ ਚੱਲ ਸਾਢੇ 6 ਕਿਉਂਕਿ ਜੇ 4 ਵਜੇ ਵੀ ਰਪਿੰਦਰ ਹਾਂਡਾ ਸ਼ੁਰੂ ਹੁੰਦੀ ਹੈ ਗਾਣ ਤੋਂ ਤੇ 6 ਸਾਢੇ 6 ਵਜੇ ਤੱਕ ਆਪਣੇ ਆਪਣੇ ਘਰਾਂ 'ਚ ਚਲੀਆਂ ਜਾਣਗੀਆਂ ਕਈ ਮੇਰੀਆਂ ਭੈਣਾਂ ਜਿਹੜੀਆਂ ਛੋਟੇ-ਛੋਟੇ ਬੱਚੇ ਜਿਹੜੇ ਉਹ ਘਰੋਂ ਛੱਡ ਕੇ ਆਈਆਂ ਤੇ ਉਹਨਾਂ ਨੇ ਵੀ ਵੀ ਘਰ ਜਾਣਾ ਸੀ ਹੈਨਾ ਕਈਆਂ ਦਾ ਕੰਮ ਕਈਆਂ ਦਾ ਸਾਰਿਆਂ ਦੀ ਆਪਣੀ ਆਪਣੀ ਸਟੋਰੀ ਸੀਗੀ ਰਾਈਟ ਸਾਰੇਆਂ ਪੈਣਾ 1:30 ਵਜੇ ਦੀ ਆਈਆਂ ਹੋਈਆਂ ਤੇ ਚਲੋ ਠੀਕ ਆ ਮੁੱਕ ਦੀ ਗੱਲ ਪੌਣੇ 7 ਵਜੇ ਜਦੋਂ ਉਹ ਦੋ ਮੇਰੀਆਂ ਭੈਣਾਂ ਬੋਲੀਆਂ ਸਟੇਜ ਤੇ ਆ ਕੇ ਹਨਾ ਤੇ ਵੀ ਹਾਂ ਵੀ ਅਸੀਂ ਪਾਗਲਾਂ ਜਿਹੜੇ ਅਸੀਂ ਇੰਨਾ ਟਾਈਮ ਦੇ ਵੇਟ ਕਰਦੇ ਆ ਜਦੋਂ ਉਹ ਮੇਰੀਆਂ ਭੈਣਾਂ ਦੋ ਬੋਲੀਆਂ ਸੀਗੀਆਂ ਤੇ ਉਦੋਂ ਰਵਿੰਦਰ ਹਾਂਡਾ ਗੇਟ ਤੇ ਆ ਕੇ ਪਹੁੰਚ ਗਈ ਸੀਗੀ ਠੀਕ ਹੈ ਉਹ ਤੋਂ ਬਾਅਦ ਜਿੰਨੀਆਂ ਵੀ ਤੁਸੀਂ ਵੀਡੀਓ ਦੇਖੀਆਂ ਨੇ ਸਾਰਾ ਕੁਝ ਵੀ ਜੋ ਜੋ ਸਟੇਜ ਤੇ ਹੋਇਆ ਤੁਸੀਂ ਸਾਰੀਆਂ ਵੀਡੀਓ ਆਪ ਦੇਖੀਆਂ ਨੇ ਤੇ ਚਲੋ ਪੈਣਾ ਜਿਹੜਾ ਬੋਲਦੀਆਂ ਸੀਗੀਆਂ ਤੇ ਜਿਹੜੇ ਉਹ ਤੁਸੀਂ ਵੀਡੀਓ ਚ ਦੇਖਿਆ ਗਿਆ ਰਾਈਟ ਉਹਨਾਂ ਨੇ ਭਾਜੀ ਨੇ ਕਿੰਨੇ ਗੁੱਸੇ ਵਿੱਚ ਆ ਕੇ ਮਾਈਕ ਉਹਨਾਂ ਤੋਂ ਫੜਿਆ ਕਿੰਨੇ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ ਹੋ ਹਨਾ ਇੰਨੀ ਜ਼ੋਰ ਦੀ ਮਾਈਕ ਜਿਹੜਾ ਉਹਨਾਂ ਦੇ ਹੱਥ ਚੋਂ ਖਿੱਚਿਆ ਚਲੋ ਉਸ ਟਾਪਿਕ ਤੇ ਵੀ ਮੈਂ ਚਲੋ ਚੁੱਪ ਕਰ ਜਾਂਦੀ ਹਾਂ ਠੀਕ ਆ ਤੇ ਉਸ ਤੋਂ ਬਾਅਦ ਮੇਨ ਮੁੱਦੇ ਦੀ ਗੱਲ ਆਉਂਦੀ ਆ ਵੀ ਜਿਹੜੇ ਕਹਿੰਦੇ ਸੀਗੇ ਵੀ ਹਾਂ ਰੁਪਿੰਦਰ ਹਾਂਡਾ ਨੇ ਕਿਹਾ ਵਾ ਵੀ ਮੈਨੂੰ ਪੈਸੇ ਦੇਵੋ ਤੇ ਮੈਂ ਫੇਰ ਸ਼ੋਅ ਤੇ ਜਾਣਾ ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਗਲਤੀ ਹੈਗੀ ਆ ਕਿਉਂਕਿ ਕੋਈ ਵੀ ਸਿੰਗਰ ਹੈਗਾ ਉਹ ਪਹਿਲਾਂ ਪੇਮੈਂਟ ਆਪਣੀ ਪੂਰੀ ਮੰਗਦਾ ਵਾ ਫੇਰ ਉਹ ਕਹਿੰਦਾ ਵੀ ਮੈਂ ਸ਼ੋਅ ਕਰਨਾ ਵਾ ਤੁਹਾਡੀ ਕੀ ਗਰੰਟੀ ਆ ਵੀ ਤੁਸੀਂ ਉਹਨਾਂ ਤੋਂ ਐਵੇਂ ਸ਼ੋਅ ਕਰਵਾ ਲਓ ਐਦੀ ਗਾਣੇ ਉਹਨਾਂ ਤੋਂ ਕਰਵਾ ਲਓ ਉਹ ਤੋਂ ਬਾਅਦ ਵੀ ਤੁਸੀਂ ਕਹਦੋ ਅਸੀਂ ਪੈਸੇ ਨਹੀਂ ਦੇਣੇ ਕੀ ਗਰੰਟੀ ਆ ਇੱਕ ਤਾਂ ਉਹ ਉੱਥੇ ਬੈਠੀ ਵੇਟ ਕਰ ਰਹੀ ਹੈ ਸਾਡਾ ਕੋਈ ਜਾਊਗਾ ਤੇ ਉਹਨਾਂ ਨੂੰ ਉੱਥੋਂ ਉਹਨਾਂ ਨੂੰ ਸੱਦੂਗਾ ਤੇ ਉਹ ਸਿੱਧੀ ਸ਼ੋਅ ਦੇ ਵਿੱਚ ਆਊਗੀ ਠੀਕ ਹੈ ਠੀਕ ਹੈ ਜੇ ਉਹਨਾਂ ਨੇ ਕਹਿ ਦਿੱਤਾ ਮੈਨੂੰ ਪੇਮੈਂਟ ਚਾਹੀਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਆਪਣਾ ਹੱਕ ਮੰਗ ਰਹੀ ਹੈ ਇਹਦੇ ਵਿੱਚ ਕੋਈ ਗਲਤੀ ਹੈਗੀ ਆ ਗੱਲ ਪੈਸੇ ਦੀ ਆ ਨਾ ਅ ਸ਼ੋ ਨੂੰ ਮੈਂ ਵੀ ਸਪான்ਸਰ ਕੀਤਾ ਸੀ ਠੀਕ ਹੈ ਸੋ ਤੁਸੀਂ ਮੈਨੂੰ ਟਿਕਟਾਂ ਦਿੱਤੀਆਂ ਸੀਗੀਆਂ ਵੀ ਆਪਣੇ ਕਲਾਇੰਟਸ ਨੂੰ ਟਿਕਟਾਂ ਜਿਹੜੀਆਂ ਇਹ ਵੰਡ ਤੇ ਸੋ ਤੁਸੀਂ ਇਹ ਦੇਖੋ ਵੀ ਜਿੱਦਣ ਸ਼ੋਅ ਸੀਗਾ ਤੇ ਟਿਕਟਾਂ ਟਿਕਟਾਂ ਦੇ ਪੈਸੇ ਜਿਹੜੇ ਜਿਹੜੀਆਂ ਜਿੰਨੀਆਂ ਕੁ ਵੀ 20 25 ਟਿਕਟਾਂ ਸੀਗੀਆਂ ਹਨਾ ਉਹਦੇ ਪੈਸੇ ਮੇਰੇ ਕੋਲ ਸੀਗੇ ਸੋ ਤੁਸੀਂ ਮੈਨੂੰ ਕਿਹਾ ਤੁਸੀਂ ਕਿਸੇ ਨੂੰ ਫੋਨ ਕਰਵਾਇਆ ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗੇ ਉਹਨਾਂ ਨੇ ਫੋਨ ਕਰਵਾਇਆ ਮੈਨੂੰ ਕੱਲੀ ਉਹਨਾਂ ਨੇ ਹੋਰ ਵੀ ਜਿੰਨਾ ਜਿੰਨਾਂ ਕੋਲ ਟਿਕਟਾਂ ਦੇ ਪੈਸੇ ਸੀਗੇ ਸਾਰਿਆਂ ਨੂੰ ਕਿਹਾ ਵੀ ਸਾਨੂੰ ਪੈਸੇ ਹੁਣੇ ਰਾਈਟ ਵੇ ਸੈਂਡ ਕਰੋ ਠੀਕ ਹੈ ਕਿ 2-300 ਡਾਲਰ ਸੀਗਾ ਤੁਸੀਂ ਰਾਈਟ ਵੇ ਕਿਹਾ ਵੀ ਕਈਆਂ ਨੇ ਕਿੰਨੇ ਦੇਣਾ ਕਈਆਂ ਕਿੰਨੇ ਦੇਣਾ ਵੀ ਸਾਨੂੰ ਹੁਣੀ ਮਨੀ ਸੈਂਡ ਕਰੋ ਬਈ ਤੁਸੀਂ ਵੀ ਮਨੀ ਮੰਗੀਆਂ ਨਾ ਤੁਹਾਨੂੰ ਵੀ ਉਹ ਹੋ ਗਿਆ ਸੀ ਨਾ ਵੀ ਪਤਾ ਨਹੀਂ ਵੀ ਜੇ ਮੈਂ ਹੁਣ ਮਨੀ ਨਾ ਮੰਗੂਗੀ ਬਾਅਦ ਚ ਪਤਾ ਨਹੀਂ ਕੋਈ ਰੱਖ ਲੈ ਜਾਂ ਕਿੱਦਾਂ ਕੀ ਤੁਹਾਡੇ ਦਿਮਾਗ ਸੀਗਾ ਮੈਨੂੰ ਨਹੀਂ ਪਤਾ ਪਰ ਹਰ ਇੱਕ ਨੂੰ ਪੈਸਾ ਹਰ ਇੱਕ ਕੋਈ ਕੰਮ ਪੈਸੇ ਲਈ ਕਰਦਾ ਜੇ ਉਹਨਾਂ ਨੇ ਆਪਣੇ ਪੈਸੇ ਮੰਗਿਆ ਨਾ ਉਹਨਾਂ ਨੇ ਆਪਣਾ ਹੱਕ ਮੰਗਿਆ ਇਹਦੇ 'ਚ ਕੋਈ ਗਲਤੀ ਨਹੀਂ ਹੈਗੀ ਰੁਪਿੰਦਰ ਹਾਂਡਾ ਦਾ ਕੋਈ ਕਸੂਰ ਨਹੀਂ ਹੈਗਾ ਬਟ ਜੋ ਹਾਲਾਤ ਦੇ ਵਿੱਚ ਉਹ ਵਿਚਾਰੀਤ ਹੋ ਗਈਆ ਕਿੰਨਾ ਰੋ ਕੇ ਸਾਰਾ ਕੁਝ ਹੁੰਦੇ ਦੇ ਬਾਵਜੂਦ ਉਹਨੇ ਸਟੇਜ ਸੰਭਾਲ ਲਈਆ ਸਾਰਾ ਕੁਝ ਹੋਇਆ ਮਾਈਕ ਸਿੱਟਣ ਦੀ ਤੇ ਮੈਂ ਗੱਲ ਆਉਂਦੀਆ ਮਾਈਕ ਸਿੱਟਿਆ ਤਾਂ ਸੀ ਉਹਨੂੰ ਗੁੱਸਾ ਜੜਿਆ ਸੀਗਾ ਸੋ ਲਾਸਟ ਦੇ ਵਿੱਚ ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗੇ ਉਹਨਾਂ ਨੇ 뮤ਜ਼ਿਕ ਵਾਲਿਆਂ ਨੂੰ ਕਿਹਾ ਜਿਹੜੇ ਬੈਕ ਸਾਈਡ ਜਿਹੜਾ 뮤ਜ਼ਿਕ ਵਾਜ ਰਹਾ ਉਹਨਾਂ ਨੂੰ ਕਿਹਾ ਵੀ 뮤ਜ਼ਿਕ ਬੰਦ ਕਰ ਦਿਓ ਮੈਂ ਤੁਹਾਨੂੰ ਇਹਦੇ ਐਕਸਟਰਾ ਪੈਸੇ ਨਹੀਂ ਦੇਣੇ ਤੇ ਉਹ ਉਹਨਾਂ ਨੇ ਫਿਰ ਇਹ ਗੱਲ ਕਹੀਆ ਵੀ ਸਾਡਾ ਦਿਮਾਗ ਰਵਾ ਸੀ ਅਸੀਂ 뮤ਜ਼ਿਕ ਵਜਾਈ ਜਾਣਾ ਤੇ ਉਹਨਾਂ ਨੇ 뮤ਜ਼ਿਕ ਜਿਹੜਾ ਬੰਦ ਕੀਤਾ ਤੇ ਉਹ ਤੋਂ ਬਾਅਦ ਰਪਿੰਦਨ ਨੂੰ ਗੁੱਸਾ ਚੜਿਆ ਤਾਂ ਵਿਚਾਰੀ ਨੇ ਲਾਸਟ ਦੇ ਵਿੱਚ ਆ ਕੇ ਮਾਈਕ ਸਿੱਟਿਆ ਸੀਗਾ ਠੀਕ ਆ ਉਹ ਗੱਲ ਹੋਈ ਤਾਂ ਉਹ ਉੱਦੈ ਬਹੁਤ ਹੋਈ ਹੋਈ ਸੀਗੀ ਇਹ ਇਹਦੀ ਇਹਦੇ ਵਿੱਚ ਬਹੁਤ ਵੱਡੀ ਇਨਸਲਟ ਹੈਗੀ ਆ ਜਦੋਂ ਸਿੰਗਰ ਗਾਣਾ ਗਾਉਂਦਾ ਹੋਏ ਪਿੱਛੇ ਕੋਈ 뮤ਜ਼ਿਕ ਬੰਦ ਕਰ ਦੇਵੇ ਤੇ ਕਿੰਨੀ ਵੱਡੀ ਇਨਸਲਟ ਹੈਗੀ ਆ ਸੋ ਉਹਦਾ ਮਾਈਕ ਸਿੱਟਣ ਦਾ ਇੱਕ ਕਾਰਨ ਇਹ ਵੀ ਹੈਗਾ ਸੀਗਾ ਹੋਗੇ ਸੀਗੇ ਠੀਕ ਹੈ ਫਿਰ ਅਬ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ ਉੱਥੇ ਉਹਦੀ ਬੈਕਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ ਰੁਪਿੰਦਰ ਹੰਡਾ ਨੂੰ ਫਲਾਵਰ ਦਿੱਤੇ ਵੈਲਕਮ ਕੀਤਾ ਰੁਪਿੰਦਰ ਹੰਡਾ ਨੇ ਉਦੋਂ ਵੀ ਉਦੋਂ ਵੀ ਰੁਪਿੰਦਰ ਹੰਡਾ ਬਹੁਤ ਗੁੱਸੇ ਵਿੱਚ ਸੀਗੀ ਮੈਂ ਆਪ ਉਹਨਾਂ ਨੂੰ ਰੁਪਿੰਦਰ ਹੰਡਾ ਨੂੰ ਉਹਦਾ ਉਹਦਾ ਫੇਸ ਦੇਖਿਆ ਉਹ ਇੰਨੇ ਗੁੱਸੇ ਵਿੱਚ ਸੀਗੀ ਉਹ ਕੈਨ ਬੀ ਕੀ ਲੋਡ ਸੀ ਵੀ ਮੈਨੂੰ ਮਤਲਬ ਉਹ ਉਹ ਰੁਪਿੰਦਰ ਹੰਡਾ ਨੇ ਸਿੱਧਾ ਇਹ ਗੱਲ ਕਹੀਆ ਵੀ ਆਰ ਫਾਰਮੈਲਟੀ ਦੀ ਲੋਡ ਨਹੀਂ ਸੀਗੀ ਹੈਨਾ ਉਤੋਂ ਹੋਟਲ ਤੋਂ ਇੱਥੇ ਆਈ ਆ ਉਹ ਤੋਂ ਬਾਅਦ ਰੁਪਿੰਦਰ ਹੰਡਾ ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ ਤੇ ਅ ਹੰਡਾ ਦਾ ਜਿਹੜਾ ਸ਼ੋਅ ਹੋਇਆ ਸੀਗਾ ਸੋ ਉਹਦੇ ਟੌਪਿਕ ਤੇ ਵੀਡੀਓ ਹੈਗੀ ਆ ਅ ਜੋ ਵੀ ਹੋਇਆ ਵੀਡੀਓ ਤੁਸੀਂ ਬਹੁਤ ਦੇਖੀਆਂ ਹੈਗੀਆਂ ਵੀਡੀਓ ਦੇ ਵਿੱਚ ਜੋ ਵੀ ਤੁਸੀਂ ਦੇਖਿਆ ਹੈਗਾ ਤੁਸੀਂ ਇੱਕ ਪਾਸਾ ਦੇਖਿਆ ਹੈਨਾ ਜੋ ਤੁਹਾਨੂੰ ਵੀਡੀਓ 'ਚ ਸ਼ੋਅ ਹੋ ਰਿਹਾ ਤੁਸੀਂ ਉਹੀ ਮੰਨ ਲਿਆ ਹੈਨਾ ਸਾਰਿਆਂ ਨੇ ਮੰਨ ਲਿਆ ਵੀ ਰੁਪਿੰਦਰ ਹੰਡਾ ਗਲਤ ਹੈਗੀ ਆ ਰੁਪਿੰਦਰ ਹੰਡਾ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਉਹਨੂੰ ਟਾਈਮ ਤੇ ਪਹੁੰਚਣਾ ਚਾਹੀਦਾ ਸੀ ਉਹ ਲੇਟ ਹੋ ਗਈ ਆ ਤੇ ਬਹੁਤ ਲੋਕਾਂ ਨੇ ਇਦਾਂ ਕਮੈਂਟ ਕੀਤੇ ਆ ਹਨਾ ਅ ਮੈਂ ਅ ਕੱਲ ਜਦੋਂ ਸਾਰਾ ਕੁਝ ਹੋਇਆ ਹਨਾ ਮੈਂ ਉੱਥੇ ਹੀ ਸੀਗੀ ਠੀਕ ਹੈ ਜੀ ਤੇ ਸਾਰਾ ਕੁਝ ਦੇਖਿਆ ਹਨਾ ਸਵੇਰ ਦਾ ਮੇਰਾ ਬਹੁਤ ਦਿਲ ਕਰਦਾ ਸੀ ਵੀ ਮੈਂ ਬੋਲਾਂ ਕੁਝ ਮੈਂ ਵੀਡੀਓ ਬਣਾਵਾਂ ਫਿਰ ਮੈਂ ਚੁੱਪ ਕਰ ਗਈ ਵੀ ਨਹੀਂ ਵੀ ਕਿਉਂਕਿ ਮੈਨੂੰ ਵੀ ਪਤਾ ਇੱਥੇ ਹੁਣ ਐਡਮਿੰਟਨ ਦੇ ਵਿੱਚ ਮੈਂ ਵੀ ਐਡਮਿੰਟਨ ਚ ਰਹਿਣੀ ਆ ਰਾਈਟ ਵੀਡੀਓ ਬਣਾਉਂਗੀ ਤੇ ਬਹੁਤ ਲੋਕੀ ਮੇਰੇ ਪਿੱਛੇ ਵੀ ਪੈਣਗੇ ਕਿਸੇ ਨੇ ਕੁਝ ਕਹਿਣਾ ਕਿਸੇ ਨੇ ਕੁਝ ਕਹਿਣਾ ਫਿਰ ਇਸੇ ਡਰ ਦੀ ਮਾਰੀ ਮੈਂ ਚੁੱਪ ਕਰ ਗਈ ਵੀ ਨਹੀਂ ਛੱਡ ਰਪਿੰਦਰ ਮੇਰਾ ਵੀ ਨਾ ਰਪਿੰਦਰ ਦਾ ਹਨਾ ਤੇ ਵੀ ਛੱਡ ਕੀ ਗੱਲ ਕੀ ਲੈਣਾ ਹਨਾ ਰਹਿਣ ਦਣੀ ਵੀਡੀਓ ਬਣਾਉਣ ਨੂੰ ਬਟ ਇਹ ਹੁੰਦਾ ਨਾ ਵੀ ਤੁਹਾਨੂੰ ਪਤਾ ਹੁੰਦਾ ਸੱਚਾਈ ਕੀ ਆ ਹਨਾ ਫਿਰ ਵੀ ਤੁਸੀਂ ਅਣਦੇਖਾ ਕਰਦੇ ਆ ਵੀ ਤੁਸੀਂ ਕਹਿੰਦੇ ਆ ਵੀ ਨਹੀਂ ਚਲ ਜੋ ਹੁੰਦਾ ਹੋਣ ਦੇ ਹਨਾ ਬਟ ਪਤਾ ਨਹੀਂ ਘਾਤੋਂ ਮੈਨੂੰ ਟੇਕ ਹੀ ਨਹੀਂ ਆਈ ਹੈਗੀ ਹਨਾ ਤੇ ਮੈਂ ਹੁਣ ਸੋਚਿਆ ਵੀ ਮੈਂ ਵੀਡੀਓ ਬਣਾਉਣੀ ਆ ਅੱਛਾ ਵੀਡੀਓ ਮੈਂ ਥੋੜੀ ਜਿਹਾ ਪਹਿਲਾਂ ਮੈਂ ਦਾ ਮੈਸੇਜ ਮੈਂ ਕਿਹਾ ਵੀ ਚਲ ਵੀਡੀਓ ਨਹੀਂ ਬਣਾਉਣੀ ਮੈਂ ਮੈਸੇਜ ਕਰ ਦਿੰਨੀ ਆ ਹਨਾ ਵੀ ਮੈਂ ਰਪਿੰਦਰ ਹਾਟਾ ਨੂੰ ਸਪੋਰਟ ਕਰ ਰਹੀ ਆ ਰਾਈਟ ਬਟ ਉਹ ਤੋਂ ਬਾਅਦ ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਜਿਹਦੇ ਕਰਕੇ ਮੈਂ ਹੁਣ ਵੀਡੀਓ ਬਣਾ ਰਹੀ ਆ ਵੀ ਰੁਪਿੰਦਰ ਹਾਂਡਾ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਉਹਦਾ ਬੁੱਕ ਹੋਇਆ ਹੋਇਆ ਸੀਗਾ ਤੇ ਜੋ ਵੀ ਆ ਹਾਰਡਮੈਂਟਨ ਦੇ ਵਿੱਚ ਹੋਇਆ ਹਨਾ ਸੋ ਉਹ ਸਾਰਾ ਕੁਝ ਦੇਖ ਕੇ ਤੇ ਜਿਹੜੇ ਉੱਥੋਂ ਦੇ ਜਿਹੜੇ ਪ੍ਰਮੋਟਰ ਸੀਗੇ ਸੋ ਉਹ ਉਹਨਾਂ ਨੂੰ ਇਹ ਲੱਗਾ ਜਾਂ ਮਤਾਂ ਨਹੀਂ ਉਰਦੀ-ਉਰਦੀ ਖ਼ਬਰ ਮੇਰੇ ਤੱਕ ਪਹੁੰਚੀ ਆ ਵੀ ਉਹ ਇਹ ਕਹਿ ਰਹੇ ਆ ਜਿਹੜੇ ਇਹ ਰੁਪਿੰਦਰ ਹਾਂਡਾ ਨੇ ਜੋ ਇਹ ਕੀਤਾ ਵਾ ਸੋ ਇੱਥੇ ਵੀ ਜਿਹੜਾ ਉਹਦਾ ਸ਼ੋ ਹੈਗਾ ਆਪਾਂ ਕੈਨਸਲ ਕਰ ਦਨੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਵੀ ਉਹਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ ਰੁਪਿੰਦਰ ਹਾਂਡਾ ਐਡਮਿੰਟਨ ਦੇ ਵਿੱਚ 1.5 ਵਜੇ ਪਹੁੰਚ ਗਈ ਸੀ ਠੀਕ ਹੈ ਜੀ ਤੇ ਜਦੋਂ ਰੁਪਿੰਦਰ ਹਾਂਡਾ ਇੱਥੇ ਪਹੁੰਚੀ ਆ ਆ ਜਿਹੜੇ ਐਡਮਿੰਟਨ ਵਿੱਚ ਜਿਨ੍ਹਾਂ ਨੇ ਸ਼ੋ ਕਰਾਇਆ ਹਨਾ ਸੋ ਉਹ ਭੈਣ ਨੇ ਜੇ ਉਹਨਾਂ ਨੇ ਉਹਨਾਂ ਨੂੰ ਵੈਲਕਮ ਕਹਿਣਾ ਸੀਗਾ ਹਨਾ ਪਹਿਲੀ ਗੱਲ ਤਾਂ ਇਹ ਜਦੋਂ ਉਹ ਐਡਮਿੰਟਨ ਦੇ ਵਿੱਚ ਪਹੁੰਚੇ ਸੀਗੇ ਉੱਥੇ ਹੀ ਉਹ ਹੋਟਲ ਦੇ ਵਿੱਚ ਪਹੁੰਚਦੇ ਉਹਨਾਂ ਦਾ ਵੈਲਕਮ ਕਰਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਟਾਈਮਿੰਗ ਹੈਗਾ ਇੰਨੇ ਵਜੇ ਤੁਸੀਂ ਆਪਣਾ ਰੈਡੀ ਹੋ ਕੇ ਸ਼ੋਅ ਤੇ ਪਹੁੰਚ ਜਾਓ ਠੀਕ ਹੈ ਬਟ ਨਹੀਂ ਉਹਨਾਂ ਨੇ ਐਦਾਂ ਨਹੀਂ ਕੀਤਾ ਹੈਗਾ ਉਹ ਅਰਪਿੰਦਰ ਹਾਂਡਾ ਹੋਟਲ ਦੇ ਵਿੱਚ ਪਹਿਲਾਂ ਪਹੁੰਚੇ ਆ ਉਹ ਤੋਂ ਬਾਅਦ